ਵਾਹਿਗੁਰੂ ਜੀ ਕੀ ਫਤਿਹ। ਇਲਾਕਾ ਆ ਜ਼ਿਲ੍ਹਾ ਗੁਰਦਾਸਪੁਰ ਤੇ ਬਿਆਸ ਦਰਿਆ ਦਾ ਸਾਰਾ ਏਰੀਆ, ਪਿੱਛੇ ਬਿਆਸ ਦਰਿਆ ਆ ਤੇ ਬਿਆਸ ਦਰਿਆ ਨੇ ਲਾਗੇ ਲਾਗੇ ਜਿੰਨੇ ਵੀ ਪਿੰਡ ਨੇ, ਪਿੰਡ ਮਾੜੀ ਪਨਵਾ, ਸ਼੍ਰੀ ਹਰਗੋਬਿੰਦਪੁਰ, ਫੱਤਾਕੁੱਲਾ, ਮੰਡ ਏਰੀਆ, ਟਾਹਲੀ ਤੇ ਹੋਰ ਵੀ ਬੜੇ ਪਿੰਡ ਨੇ, ਮਤਲਬ ਗਿਣਤੀ 'ਚ ਨਹੀਂ ਆ, ਜਿਨ੍ਹਾਂ ਨੂੰ ਮਾਰ ਮਾਰੀ ਆ। ਤੇ ਸਾਡੀ ਇੱਥੇ ਸੰਪਰਦਾਇ ਬਾਬਾ ਬਿਧੀ ਚੰਦ ਜੀ, ਬਾਬਾ ਅਵਤਾਰ ਸਿੰਘ, ਭਾਈ ਗੁਰਜੰਟ ਸਿੰਘ ਜੀ ਬੈਂਕਾ, ਉਹ ਸਾਡੇ ਕੋਲ ਆਪਣੀ ਫੌਜ ਲੈ ਕੇ ਪਹੁੰਚੇ ਹੋਏ ਨੇ ਸਵੇਰ ਦੇ ਅੱਗੇ ਬਾਬਾ ਜੀ ਹੁਣਾਂ ਨੇ ਕੀਤਾ ਆ। ਤੇ ਹੁਣ ਬਾਬਾ ਜੀ ਵੱਲੋਂ ਬੇਨਤੀ ਵੀ ਆ, ਮੰਡ ਦਾ ਏਰੀਆ ਬਾਕੀ ਆ, ਆਹ ਪਿੱਛੇ ਘਰ ਨੇ ਡੁੱਬੇ ਆ, ਤੁਸੀਂ ਵੇਖ ਸਕਦੇ ਆ। ਹੁਣ ਇਹ ਘਰ ਘਰ ਜਾਣਾ ਵਾ, ਸਾਰਿਆਂ ਘਰਾਂ 'ਚ ਜਾ ਕੇ ਜਿਨ੍ਹਾਂ ਨੂੰ ਕੋਈ ਚਾਰੇ ਦੀ, ਰਾਸ਼ਨ ਦੀ, ਦਵਾਈਆਂ ਦੀ, ਮਤਲਬ ਜੋ ਵੀ ਜ਼ਰੂਰਤ ਆ, ਉਹ ਬਾਬਾ ਜੀ ਕਹਿੰਦੇ ਵੀ ਆਪਾਂ ਪੂਰੀ ਕਰਾਂਗੇ। ਸੋ ਬਹੁਤ ਧੰਨਵਾਦ ਆ ਸੰਪਰਦਾਇ ਬਾਬਾ ਬਿਧੀ ਚੰਦ, ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲਿਆਂ ਦਾ ਤੇ ਭਾਈ ਗੁਰਜੰਟ ਸਿੰਘ ਜੀ ਬੈਂਕਾ। ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ ਵੀ, ਚੜ੍ਹਦੀ ਕਲਾ ਹੋ ਗਈ ਆ, ਬਹੁਤ ਸਹਿਯੋਗ ਦਿੱਤਾ ਤੁਸੀਂ।
ਹੁਣ ਲੋੜ ਆ ਦੇਈ ਜਾਇਓ।
ਚੋਖਰ ਸਾਡੇ ਕੋਲ ਥੋੜਾ ਹੀ ਰਹਿ ਗਿਆ ਬਸ।
ਇਹਨੂੰ ਢੱਕ ਲਿਆ ਕਰੋ, ਇਹਨੂੰ ਢੱਕੋ।